ਅੱਜ ਦਾ ਜਿਹੜਾ ਟੌਪਿਕ ਆ, ਜਿਹੜਾ ਵਿਸ਼ਾ ਆ, ਉਹ ਹੈ ਸਮਾਂ ਬਰਬਾਦ ਕਰਨਾ ਮਤਲਬ ਜ਼ਿੰਦਗੀ ਬਰਬਾਦ ਕਰਨਾ। ਕਈ ਵਾਰੀ ਸਾਨੂੰ ਇਦਾਂ ਹੀ ਲੱਗਦਾ ਕਿ ਟਾਈਮ ਦੀ ਕੋਈ ਕੀਮਤ ਨਹੀਂ ਆ, ਕਿ ਇਹ ਮੁਫਤ ਦੀ ਚੀਜ਼ ਆ। ਪਰ ਸਿਰਫ ਅਸੀਂ ਉਹਦੀ ਇੱਕ ਸਾਈਡ ਹੀ ਦੇਖਦੇ ਹਾਂ ਕਿ ਇਹ ਮੁਫਤ ਮਿਲਣ ਵਾਲੀ ਚੀਜ਼ ਆ, ਪਰ ਅਸੀਂ ਇਹ ਨਹੀਂ ਜਾਣਦੇ ਕਿ ਮੁਫਤ ਕਿਉਂ ਆ। ਅਸਲ ਦੇ ਵਿੱਚ ਸਮਾਂ ਸਾਨੂੰ ਇਸ ਲਈ ਮੁਫਤ ਮਿਲਿਆ ਆ ਕਿਉਂਕਿ ਸਾਡੇ ਕੋਲ ਕੁਝ ਇਹੋ ਜਿਹਾ ਹੈ ਹੀ ਨਹੀਂ ਜਿਹਦੇ ਨਾਲ ਅਸੀਂ ਸਮੇਂ ਨੂੰ ਖਰੀਦ ਲਈਏ। ਸਮੇਂ ਦੀ ਕੀਮਤ ਅਦਾ ਕਰਨ ਦੇ ਲਈ ਸਾਡੇ ਕੋਲ ਕੁਝ ਹੈ ਹੀ ਨਹੀਂ। ਇੰਨੀ ਜ਼ਿਆਦਾ ਕੀਮਤ ਆ ਸਮੇਂ ਦੀ, ਇਸੇ ਲਈ ਮੁਫਤ ਦੇ ਵਿੱਚ ਮਿਲਿਆ। ਠੀਕ ਮੁਕਤੀ ਸਾਨੂੰ ਇਦਾਂ ਹੀ ਮੁਫਤ ਦੇ ਵਿੱਚ ਮਿਲੀ ਆ, ਕਿਉਂਕਿ ਸਾਡੇ ਕੋਲ ਇਹੋ ਜਿਹਾ ਕੁਝ ਨਹੀਂ ਆ ਕਿ ਅਸੀਂ ਕੁਝ ਵੇਚ ਕੇ ਮੁਕਤੀ ਨੂੰ ਲੈ ਲਈਏ। ਉਹ ਸਿਰਫ ਪਰਮੇਸ਼ਵਰ ਦੇ ਪ੍ਰੇਮ ਦੇ ਬਦਲੇ ਵਿੱਚ ਆ।
ਜਦੋਂ ਪਲੇਟ ਫੜਾਈ ਪੁੱਤ।
ਪਰਮੇਸ਼ਵਰ ਨੇ ਪ੍ਰੇਮ ਕੀਤਾ, ਇਸ ਲਈ ਉਹਨੇ ਸਾਨੂੰ ਮੁਕਤੀ ਤੋਹਫੇ ਵਿੱਚ ਦਿੱਤੀ।
ਪਲੇਟ ਫੜਾਈ ਇੱਥੋਂ।
ਹਾਲੇਲੂਇਆ। ਤੇ ਸਾਨੂੰ ਇਹ ਚੀਜ਼ ਸਮਝਣ ਦੀ ਜ਼ਰੂਰਤ ਹੈ ਕਿ ਹਰੇਕ ਉਹ ਚੀਜ਼ ਜੋ ਪਰਮੇਸ਼ਵਰ ਨੇ ਸਾਨੂੰ ਫ੍ਰੀ ਆਫ ਕਾਸਟ ਦਿੱਤੀ ਆ, ਐਕਚੁਅਲ ਦੇ ਵਿੱਚ ਉਹ ਇਸ ਲਈ ਫ੍ਰੀ ਆ ਕਿਉਂਕਿ ਅਸੀਂ ਇੰਨੇ ਅਮੀਰ ਨਹੀਂ ਆ ਕਿ ਅਸੀਂ ਉਸ ਚੀਜ਼ ਨੂੰ ਖਰੀਦ ਸਕੀਏ।
ਜਦੋਂ ਤੂੰ
ਔਰ ਇਸ ਸੰਸਾਰ ਦੇ ਵਿੱਚ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ, ਸਿਕੰਦਰ ਵਰਗੇ ਵੀ ਜਿਹੜੇ ਆ ਨਾ, ਉਹ ਪਰਮੇਸ਼ਵਰ ਦੀ ਜਿਹੜੀ ਚੀਜ਼ ਮੁਫਤ ਵਿੱਚ ਇਨਸਾਨ ਲਈ ਠਹਿਰਾਈ ਆ ਨਾ, ਉਹ ਆਪਣੇ ਧਨ ਦੌਲਤ ਦੇ ਨਾਲ ਖਰੀਦ ਨਹੀਂ ਸਕੇ ਤੇ ਨਾ ਖਰੀਦ ਸਕਦੇ। ਅੱਜ ਵੀ ਬਹੁਤ ਅਮੀਰ ਅਮੀਰ ਲੋਕ ਆ ਇਸ ਧਰਤੀ ਦੇ ਉੱਤੇ। ਜੇ ਉਹ ਕਹਿਣ ਕਿ ਸੂਰਜ ਸਿਰਫ ਸਾਨੂੰ ਹੀ ਚਾਨਣ ਦੇਵੇ, ਬਾਕੀ ਪਬਲਿਕ ਨੂੰ ਨਾ ਚਾਨਣ ਦੇਵੇ, ਕੀ ਉਹ ਰੋਕ ਲੈਣਗੇ? ਜੇ ਉਹ ਕਹਿਣਗੇ ਰਾਤ ਸਿਰਫ ਸਾਡੇ ਹੀ ਘਰਾਂ ਦੇ ਲਈ ਹੋਵੇ, ਬਾਕੀਆਂ ਦੇ ਲਈ ਨਾ ਹੋਵੇ, ਕੀ ਉਹ ਰੋਕ ਲੈਣਗੇ? ਕੀ ਕੋਈ ਵਿਅਕਤੀ ਸੂਰਜ ਦੀ ਜਿਹੜੀ ਧੁੱਪ ਆ, ਸੂਰਜ ਦਾ ਜਿਹੜਾ ਚਾਨਣ ਆ, ਇਹਦੀ ਕੋਈ ਕੀਮਤ ਅਦਾ ਕਰ ਸਕਦਾ?
ਨਾ ਕਰ ਪੁੱਤ।
ਅਸੀਂ ਜਿੰਨੇ ਮਰਜ਼ੀ ਬਲਬ ਜਲਾ ਲਈਏ, ਕਦੀ ਵੀ ਅਸੀਂ ਸੂਰਜ ਜਿੰਨੀ ਲੋ ਨਹੀਂ ਕਰ ਸਕਦੇ ਤੇ ਨਾ ਉਹ ਰੋਸ਼ਨੀ ਸੂਰਜ ਜਿੰਨਾ ਬੈਨੀਫਿਟ ਤੁਹਾਨੂੰ ਦੇ ਸਕਦੀ ਹੈ। ਅਸੀਂ ਕੁਝ ਵੀ ਕਰਕੇ ਜਿੰਨੇ ਮਰਜ਼ੀ ਪੱਖੇ ਚਲਾ ਲਈਏ, ਜਿਹੋ ਜੀ ਠੰਡ ਕੁਦਰਤੀ ਹਵਾ ਦੇ ਨਾਲ ਪੈਂਦੀ ਆ ਨਾ, ਉਹੋ ਜੀ ਠੰਡ ਨਹੀਂ ਪੈ ਸਕਦੀ।
ਚੱਲ।
ਅਸੀਂ ਜਿੰਨੇ ਮਰਜ਼ੀ ਰੈਫਰੀਜਰੇਟਰਸ ਲਗਾ ਲਈਏ, ਪਰ ਜੋ ਕੁਦਰਤ ਦੀ ਠਹਿਰਾਈ ਸਰਦ ਰੁੱਤ ਦੇ ਵਿੱਚ ਚੀਜ਼ਾਂ ਦੇ ਵਿੱਚ ਜਿਹੜੀ ਤਾਜ਼ਗੀ ਆਉਂਦੀ ਆ ਨਾ, ਉਹ ਅਸੀਂ ਨਹੀਂ ਲਿਆ ਸਕਦੇ। ਤਾਂ ਪਰਮੇਸ਼ਵਰ ਨੇ ਜੋ ਕੁਝ ਸਾਨੂੰ ਫ੍ਰੀ ਵਿੱਚ ਦਿੱਤਾ ਆ ਨਾ, ਉਹ ਇਸੇ ਲਈ ਫ੍ਰੀ ਵਿੱਚ ਦਿੱਤਾ ਆ ਕਿਉਂਕਿ ਉਹਦੀ ਕੀਮਤ ਅਦਾ ਕਰਨ ਲਈ ਸਾਡੇ ਕੋਲ ਕੁਝ ਵੀ ਨਹੀਂ ਆ।
ਪਰ ਸਾਨੂੰ ਇਦਾਂ ਲੱਗਦਾ ਆ ਕਿ ਐਵੇਂ ਹੀ ਆ। ਜਿੰਨੀ ਦੇਰ ਤੱਕ ਕਿਸੇ ਨੂੰ ਪਤਾ ਨਾ ਹੋਵੇ ਅਸਲੀ ਵੈਲਿਊ ਦਾ, ਉਨੀ ਦੇਰ ਤੱਕ ਉਹ ਉਹਦੀ ਕਦਰ ਨਹੀਂ ਕਰਦਾ। ਇੱਕ ਪੱਥਰ ਆ ਨਾ, ਤੁਸੀਂ ਤੇ ਮੈਂ ਦੇਖਾਂਗੇ ਤੇ ਉਹ ਸਾਨੂੰ ਇੱਕ ਸਧਾਰਨ ਪੱਥਰ ਨਜ਼ਰ ਆਊਗਾ, ਪਰ ਇੱਕ ਸ਼ਿਲਪਕਾਰ, ਇੱਕ ਕਾਰੀਗਰ ਉਸ ਪੱਥਰ ਨੂੰ ਦੇਖੂਗਾ ਤੇ ਉਹਨੂੰ ਉਹ ਪੱਥਰ ਨਹੀਂ ਨਜ਼ਰ ਆਊਗਾ, ਉਹਨੂੰ ਉਹਦੇ ਵਿੱਚ ਇੱਕ ਕਲਾਕ੍ਰਿਤੀ ਨਜ਼ਰ ਆਊਗੀ, ਉਹਨੂੰ ਉਹਦੇ ਵਿੱਚ ਇੱਕ ਮੂਰਤ ਨਜ਼ਰ ਆਏਗੀ। ਉਹ ਪੱਥਰ ਜਿਹੜਾ ਆ, ਤੁਹਾਡੇ ਲਈ ਪੱਥਰ ਹੋ ਸਕਦਾ, ਮੇਰੇ ਲਈ ਪੱਥਰ ਹੋ ਸਕਦਾ, ਅਸੀਂ ਉਹਨੂੰ ਚੱਕ ਕੇ ਪਾਸੇ ਤੇ ਸਿੱਟ ਸਕਦੇ ਹਾਂ। ਪਰ ਇੱਕ ਸ਼ਿਲਪਕਾਰ ਦੇ ਲਈ ਉਹ ਇੱਕ ਖਜ਼ਾਨਾ ਹੈ ਔਰ ਉਹ ਉਹਦੀ ਇੱਕ ਚੀਜ਼ ਬਣਾ ਕੇ ਐਸੀ ਪੇਸ਼ ਕਰਦਾ ਆ ਕਿ ਜਿਹਦੀ ਕੀਮਤ ਲੱਖਾਂ ਰੁਪਈਏ ਪੈ ਜਾਂਦੀ ਹੈ। ਪਰ ਤੁਹਾਡੇ ਤੇ ਮੇਰੇ ਲਈ ਉਹ ਪੱਥਰ ਸੀ, ਕਿਉਂਕਿ ਸਾਡੀ ਨਜ਼ਰ ਪਾਰਖੂ ਨਹੀਂ ਆ ਉਸ ਲੈਵਲ ਤੇ। ਜੇ ਹੀਰਾ ਬਿਨਾਂ ਤਰਾਸ਼ਿਆਂ ਸਾਡੇ ਰਾਹ ਵਿੱਚ ਸਾਨੂੰ ਕਿਤੇ ਡਿੱਗਾ ਮਿਲ ਜਵੇ, ਉਹਦੇ ਨਾਲੋਂ ਜ਼ਿਆਦਾ ਚੰਗਾ ਸਾਨੂੰ ਕੱਚ ਲੱਗਣਾ, ਕਿਉਂਕਿ ਕੱਚ ਨੂੰ ਅਸੀਂ ਪਹਿਚਾਣਦੇ ਹਾਂ, ਹੀਰੇ ਨੂੰ ਅਸੀਂ ਨਹੀਂ ਪਹਿਚਾਣਦੇ। ਪਰ ਜਿਹਨੂੰ ਹੀਰੇ ਦੀ ਪਹਿਚਾਣ, ਉਹ ਤਰਾਸ਼ ਕੇ ਇਦਾਂ ਪੇਸ਼ ਕਰਦਾ ਆ ਨਾ ਕਿ ਫਿਰ ਰਾਜੇ ਉਸ ਹੀਰੇ ਨੂੰ ਖਰੀਦਦੇ, ਧਨੀ ਲੋਕੀ ਉਸ ਹੀਰੇ ਨੂੰ ਖਰੀਦਦੇ। ਕਿੰਨੇ ਲੋਕੀ ਆ ਜਿਹੜੇ ਪਰਮੇਸ਼ਵਰ ਦੇ ਪ੍ਰੇਮ ਦੀ ਕਦਰ ਨੂੰ ਜਿਨ੍ਹਾਂ ਨੇ ਸਮਝ ਲਿਆ ਨਾ, ਉਹਨਾਂ ਨੇ ਦੁਨੀਆ ਦੀਆਂ ਚੀਜ਼ਾਂ ਨੂੰ ਛੱਡ ਦਿੱਤਾ। ਵਚਨ ਦੇ ਵਿੱਚ ਲਿਖਿਆ ਹੈ ਨਾ ਕਿ ਜਿਹੜਾ ਸਵਰਗ ਦਾ ਰਾਜ ਆ, ਉਹ ਖੇਤ ਵਿੱਚ ਦੱਬੇ ਹੋਏ ਖਜ਼ਾਨੇ ਦੇ ਵਰਗਾ ਆ, ਜਿਹੜਾ ਇੱਕ ਮਨੁੱਖ ਨੂੰ ਲੱਭਾ ਤੇ ਉਸ ਮਨੁੱਖ ਨੇ ਆਪਣਾ ਸਭ ਕੁਝ ਵੇਚ ਕੇ ਉਹਨੂੰ ਖਰੀਦ ਲਿਆ, ਉਹਨੂੰ ਮੁੱਲ ਲੈ ਲਿਆ। ਉਹਨੇ ਆਪਣਾ ਬਾਕੀ ਸਭ ਕੁਝ ਵੇਚ ਦਿੱਤਾ ਉਸ ਖੇਤ ਦੇ ਲਈ, ਜਿਸ ਖੇਤ ਦੇ ਵਿੱਚ ਸਵਰਗ ਰਾਜ, ਮਤਲਬ ਜਿੱਥੇ ਉਹ ਖਜ਼ਾਨਾ ਜਿਹੜਾ ਆ ਉਹ ਲੁਕਿਆ ਹੋਇਆ ਹੈ। ਇਹਦਾ ਅਰਥ ਕੀ ਆ? ਉਹਨੂੰ ਸਮਝ ਵਿੱਚ ਆ ਗਈ ਕਿ ਪਰਮੇਸ਼ਵਰ ਦਾ ਪ੍ਰੇਮ ਕੀ ਆ। ਉਹਨੂੰ ਸਮਝ ਵਿੱਚ ਆ ਗਿਆ ਕੁਦਰਤ ਦਾ ਨੇਮ। ਉਹਨੂੰ ਸਮਝ ਵਿੱਚ ਆ ਗਈਆਂ ਗਹਿਰੀਆਂ ਗੱਲਾਂ ਤੇ ਉਹਨੇ ਉਹਦੇ ਉੱਤੋਂ ਵਾਰ ਦਿੱਤੀਆਂ ਆਪਣੇ ਸੰਸਾਰਕ ਸਾਰੀਆਂ ਚੀਜ਼ਾਂ, ਸਾਰੀਆਂ ਪ੍ਰੀਤਾਂ। ਉਹਨੇ ਸਭ ਕੁਝ ਛੱਡ ਛੁੱਡ ਕੇ ਕੀ ਕੀਤਾ? ਪਰਮੇਸ਼ਵਰ ਦੇ ਰਾਜ ਦੀ ਭਾਲ ਕੀਤੀ। ਉਹਨੇ ਉਸ ਖਜ਼ਾਨੇ ਨੂੰ ਲਿਆ ਹੈ। ਜਿਨ੍ਹਾਂ ਨੂੰ ਸਵਰਗ ਰਾਜ ਦੀ ਕੀਮਤ ਸਮਝ ਵਿੱਚ ਆ ਜਾਂਦੀ ਆ, ਜਿਹਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਕੀਮਤ ਸਮਝ ਵਿੱਚ ਆ ਜਾਂਦੀ ਆ, ਉਹਨਾਂ ਦੇ ਉੱਤੇ ਲੋਕਾਂ ਦੀਆਂ ਗੱਲਾਂ ਅਸਰ ਨਹੀਂ ਕਰਦੀਆਂ, ਉਹਨਾਂ ਤੇ ਦੁਨੀਆ ਦੇ ਤਾਨੇ ਮਿਹਣੇ ਅਸਰ ਨਹੀਂ ਕਰਦੇ, ਉਹਨਾਂ ਤੇ ਹਾਲਾਤ ਅਸਰ ਨਹੀਂ ਕਰਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਆ ਗਈ।
ਕਿ ਪਰਮੇਸ਼ਵਰ ਨੇ ਮੇਰੇ ਨਾਲ ਕਿਹੋ ਜਿਹਾ ਪ੍ਰੇਮ ਕੀਤਾ ਹੈ। ਪਰ ਬੇਸਮਝ ਆ ਉਹ ਲੋਕੀ ਜਿਹੜੇ ਅਜੇ ਵੀ ਸਿਰਫ ਦੁਨਿਆਵੀ ਚੀਜ਼ਾਂ ਦੇ ਪਿੱਛੇ ਆ, ਕਿਉਂਕਿ ਉਹਨਾਂ ਨੂੰ ਅਜੇ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਨਹੀਂ ਆਈ। ਉਹਨਾਂ ਨੂੰ ਲੱਗਦਾ ਮੈਨੂੰ ਫਲਾਨੇ ਨੇ ਆਹ ਕਹਿ ਦਿੱਤਾ, ਮੈਨੂੰ ਉਹਨੇ ਆਹ ਕਹਿ ਦਿੱਤਾ। ਉਹ ਅਜੇ ਵੀ ਉਹਨਾਂ ਨੂੰ ਦੁੱਖ ਲੱਗਦਾ ਜਦੋਂ ਕੋਈ ਜਣਾ ਗੱਲ ਕਰਦਾ, ਇਸੇ ਲਈ ਕਿਉਂਕਿ ਅਜੇ ਉਹਨਾਂ ਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਨਹੀਂ ਆਈ। ਜਿਸ ਦਿਨ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਆ ਗਈ, ਉਸ ਦਿਨ ਉਹ ਅੱਖਰ ਤਾਂ ਸੁਣਾਈ ਦੇਣੇ ਬੰਦ ਹੋ ਜਾਣੇ, ਕਿਉਂਕਿ ਪ੍ਰੇਮ ਦਾ ਸ਼ੋਰ ਹੀ ਅੰਦਰ ਇੰਨਾ ਹੋ ਜਾਣਾ ਕਿ ਦੁਨੀਆ ਦੇ ਮਿਹਣੇ ਸੁਣਨੇ ਹੀ ਨਹੀਂ। ਪ੍ਰੇਮ ਹੀ ਇੰਨਾ ਜ਼ਿਆਦਾ, ਪ੍ਰੇਮ ਦੇ ਰੰਗ ਨਜ਼ਰ ਆਉਣ ਲੱਗ ਜਾਣੇ ਕਿ ਦੁਨੀਆ ਦੀਆਂ ਚੀਜ਼ਾਂ ਉਹਦੇ ਸਾਹਮਣੇ ਫਿੱਕੀਆਂ ਹੋ ਜਾਣੀਆਂ ਆ। ਤਾਂ ਅਜੇ ਤਾਂ ਬਹੁਤ ਅਸੀਂ ਪਿੱਛੇ ਹਾਂ, ਬਹੁਤ ਸਾਨੂੰ ਜਿਹੜਾ ਆ ਅੱਗੇ ਵਧਣ ਦੀ ਜ਼ਰੂਰਤ ਆ। ਤਾਂ ਬਹੁਤ ਲੋਕੀ ਸਮੇਂ ਨੂੰ ਵੇਸਟ ਕਰਦੇ ਆ, ਬਹੁਤ ਟਾਈਮ ਵੇਸਟ ਕਰਦੇ ਆ। ਐਕਚੁਅਲ ਦੇ ਵਿੱਚ ਉਹ ਟਾਈਮ ਨਹੀਂ ਵੇਸਟ ਕਰ ਰਹੇ, ਲਾਈਫ ਵੇਸਟ ਕਰ ਰਹੇ ਆ। ਉਹ ਆਪਣੇ ਸਮੇਂ ਨੂੰ ਨਹੀਂ, ਜ਼ਿੰਦਗੀ ਨੂੰ ਬਰਬਾਦ ਕਰ ਰਹੇ ਆ। ਜ਼ਿੰਦਗੀ ਹੈ ਕੀ? ਜਿੰਨਾ ਜਿੰਨਾ ਸਮਾਂ ਤੁਹਾਡਾ ਬੀਤਦਾ ਜਾ ਰਿਹਾ, ਕੀ ਆ? ਤੁਸੀਂ ਕਹਿੰਦੇ ਇੰਨੀ ਜ਼ਿੰਦਗੀ ਮੈਂ ਜੀ ਲਈ ਆ, ਮੈਂ 2 ਸਾਲ ਜ਼ਿੰਦਗੀ ਜੀ ਲਈ ਆ, ਮੈਂ 4 ਸਾਲ ਜ਼ਿੰਦਗੀ ਜੀ ਲਈ, ਕੋਈ ਕਹਿੰਦਾ ਮੈਂ 80 ਸਾਲ ਜ਼ਿੰਦਗੀ ਜੀ ਲਈ। ਜ਼ਿੰਦਗੀ ਕੀ ਆ? ਤੁਹਾਡਾ ਸਮਾਂ ਜਿਹੜਾ ਤੁਸੀਂ ਹੰਢਾ ਲਿਆ ਆ, ਤੁਹਾਡੇ ਤਜਰਬੇ ਜਿਹੜੇ ਸਮੇਂ ਦੇ ਨਾਲ ਨਾਲ ਤੁਸੀਂ ਕੀਤੇ, ਤੁਹਾਡੀ ਜ਼ਿੰਦਗੀ ਬਣ ਜਾਂਦੇ। ਔਰ ਆਉਣ ਵਾਲਾ ਸਮਾਂ, ਤੁਹਾਡੀ ਆਉਣ ਵਾਲੀ ਜ਼ਿੰਦਗੀ। ਤਾਂ ਇੱਕ ਇੱਕ ਪਲ ਜਿਹੜਾ ਆ ਨਾ, ਉਹ ਤੁਹਾਡੀ ਜ਼ਿੰਦਗੀ ਆ। ਉਹ ਸਮਾਂ ਨਹੀਂ ਆ, ਉਹ ਤੁਹਾਡੀ ਲਾਈਫ ਆ। ਤਾਂ ਜਦੋਂ ਤੁਸੀਂ ਵਿਹਲੇ ਬੈਠੇ, ਤੁਸੀਂ ਇਹ ਸਮਝੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਸ ਵੇਲੇ ਨਿਕੰਮੇ ਹੋ ਕੇ ਬੈਠੇ ਹੋ ਕਿ ਕੋਈ ਕੰਮ ਨਹੀਂ ਕਰ ਰਹੇ। ਤੁਸੀਂ ਕੁਝ ਕਰ ਸਕਦੇ ਆ, ਪਰ ਤੁਸੀਂ ਕੁਝ ਵੀ ਨਹੀਂ ਕਰ ਰਹੇ। ਸਮਾਂ ਸਾਡੀ ਜ਼ਿੰਦਗੀ ਦਾ ਪਰਮੇਸ਼ਵਰ ਵੱਲੋਂ ਦਿੱਤਾ ਹੋਇਆ ਸਭ ਤੋਂ ਬਿਹਤਰੀਨ ਤੋਹਫਾ ਹੈ, ਜਿਹੜਾ ਆਲ ਦਾ ਟਾਈਮ ਐਵਰੀਵੇਅਰ ਤੁਹਾਡੇ ਨਾਲ ਆ, ਹਰ ਵੇਲੇ ਹਰ ਜਗ੍ਹਾ ਤੁਹਾਡੇ ਨਾਲ ਆ ਸਮਾਂ। ਤੁਸੀਂ ਇੱਥੇ ਵੀ ਆ ਤੇ ਸਮਾਂ ਤੁਹਾਡਾ ਤੁਹਾਡੇ ਨਾਲ ਆ ਨਾ। ਤੁਸੀਂ ਘਰ ਜਾਓਗੇ ਤੇ ਤੁਹਾਡਾ ਸਮਾਂ ਤੁਹਾਡੇ ਨਾਲ ਹੀ ਘਰ ਜਾਏਗਾ। ਅਰੇ ਇਹ ਐਸਾ ਬੈਸਟ ਗਿਫਟ ਆ, ਐਸਾ ਪ੍ਰੀਸ਼ੀਅਸ ਗਿਫਟ ਆ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਸ ਸਮੇਂ ਨੂੰ ਬੁਰਾ ਬਣਾਉਣਾ ਆ, ਚੰਗਾ ਬਣਾਉਣਾ ਆ, ਦੁਖੀ ਬਣਾਉਣਾ ਆ, ਖੁਸ਼ੀ ਵਾਲਾ ਬਣਾਉਣਾ, ਇਹ ਤੁਹਾਡੇ ਹੱਥ ਵੱਸ ਆ।
ਮੰਨ ਲਓ ਤੁਹਾਨੂੰ ਕਿਸੇ ਨੇ ਕੁਛ ਕਿਹਾ, ਸਮਾਂ ਉਹੀ ਆ, ਤੁਹਾਨੂੰ ਕਿਸੇ ਨੇ ਕੁਛ ਕਿਹਾ, ਜੇ ਤੁਸੀਂ ਉਹਦੇ ਅੱਖਰਾਂ ਨੂੰ ਤੁਸੀਂ ਗੁੱਸੇ ਨਾਲ ਲੈ ਲਵੋ ਤੇ ਤੁਹਾਡੇ ਲਈ ਸਮਾਂ ਕੀ ਆ? ਗੁੱਸੇ ਵਾਲਾ ਹੋ ਜਾਣਾ। ਤੁਸੀਂ ਉਹਦੇ ਅੱਖਰਾਂ ਨੂੰ ਨਜ਼ਰਅੰਦਾਜ਼ ਕਰ ਦੋ ਤੇ ਸਮਾਂ ਤੁਹਾਡੇ ਲਈ ਸਟੇਬਲ ਹੋ ਜਾਣਾ। ਤਾਂ ਡਿਪੈਂਡ ਕਰਦਾ ਕਿ ਤੁਸੀਂ ਸਮੇਂ ਨੂੰ ਕਿੱਦਾਂ ਦਾ ਬਣਾਉਣਾ ਹੈ। ਕੁਝ ਲੋਕੀ ਇਹੋ ਜਿਹੇ ਆ ਕਿ ਉਹ ਛੋਟੀ ਛੋਟੀ ਗੱਲ ਤੇ ਰੋਣ ਲੱਗ ਜਾਂਦੇ ਆ, ਛੋਟੀ ਛੋਟੀ ਗੱਲ ਤੇ ਰੁੱਸ ਜਾਂਦੇ ਆ। ਟਾਈਮ ਉਹੀ ਆ, ਪਰ ਕੁਝ ਲੋਕੀ ਆ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਆਪਣੇ ਜੀਵਨ ਦੀ ਖੁਸ਼ੀ ਬਣਾ ਲੈਂਦੇ ਆ। ਟਾਈਮ ਉਹੀ ਆ, ਤੁਹਾਡੀ ਮਰਜ਼ੀ ਆ ਤੁਸੀਂ ਸਮੇਂ ਦਾ ਇਸਤੇਮਾਲ ਕਿੱਦਾਂ ਕਰਨਾ ਹੈ। ਬਹੁਤ ਸਾਰੇ ਲੋਕ ਆਪਣੇ ਜੀਵਨ ਦੇ ਵਿੱਚ ਸਹੀ ਸਮਾਂ ਆਉਣ ਦਾ ਇੰਤਜ਼ਾਰ ਕਰਦੇ ਰਹਿੰਦੇ ਆ, ਬੈਠੇ ਆ, ਕੋਈ ਨਹੀਂ ਸਾਡਾ ਚੰਗਾ ਸਮਾਂ ਆਊਗਾ, ਸਾਡੇ ਵੀ ਕਿਤੇ ਦਿਨ ਬਦਲਣਗੇ, ਸਾਡਾ ਸਮਾਂ ਆਊਗਾ ਫੇਰ ਦੱਸਾਂਗੇ।
ਹਾਲੇਲੂਇਆ, ਧੰਨਵਾਦ ਪਿਤਾ ਪਰਮੇਸ਼ਵਰ।
ਕਿਹੜਾ ਚੰਗਾ ਸਮਾਂ?
ਯਸ ਆਮੇਨ।
ਕਿਹੜੇ ਚੰਗੇ ਸਮੇਂ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ? ਸਮਾਂ ਕਦੀ ਵੀ ਚੰਗਾ ਜਾਂ ਮਾੜਾ ਨਹੀਂ ਹੁੰਦਾ। ਉਹਨੂੰ ਚੰਗਾ ਵੀ ਤੁਸੀਂ ਬਣਾਉਂਦੇ ਹੋ ਤੇ ਉਹਨੂੰ ਮਾੜਾ ਵੀ ਤੁਸੀਂ ਹੀ ਬਣਾਉਂਦੇ ਹੋ। ਅਗਰ ਸਮੇਂ ਨੂੰ ਚੰਗਾ ਬਣਾਉਣਾ ਚਾਹੁੰਦੇ ਆ ਤੇ ਚੰਗੇ ਕੰਮ ਕਰੋ, ਸਮਾਂ ਚੰਗਾ ਹੋ ਜਾਊਗਾ। ਸਮੇਂ ਨੂੰ ਮਾੜਾ ਬਣਾਉਣਾ ਚਾਹੁੰਦੇ, ਕਲੇਸ਼ ਪਾ ਕੇ ਬਹਿ ਜਾਓ ਤੇ ਸਮਾਂ ਆਪੇ ਹੀ ਮਾੜਾ ਹੋ ਜਾਣਾ। ਕਿਸੇ ਨਾਲ ਲੜਾਈ ਕਰਕੇ ਆ ਜਾਓ, ਆਪੇ ਹੀ ਸਮਾਂ ਮਾੜਾ ਹੋ ਜਾਣਾ। ਕਿਸੇ ਦਾ ਸਿਰ ਪਾੜ ਕੇ ਆ ਜਾਓ, ਆਪੇ ਹੀ ਸਮਾਂ ਮਾੜਾ ਹੋ ਜਾਣਾ। ਸੇਮ ਟਾਈਮ ਦੇ ਵਿੱਚ ਤੁਸੀਂ ਕਿਸੇ ਨਾਲ ਲੜਨ ਲਈ ਜਾ ਸਕਦੇ ਆ, ਸੇਮ ਟਾਈਮ 'ਚ ਤੁਸੀਂ ਕਿਸੇ ਲਈ ਰਾਜੀਨਾਮਾ ਕਰਨ ਜਾ ਸਕਦੇ ਆ। ਤਾਂ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਸਮੇਂ ਨੂੰ ਚੰਗਾ ਬਣਾਉਣਾ ਆ ਕਿ ਮਾੜਾ ਬਣਾਉਣਾ ਹੈ। ਸਮਾਂ ਚੰਗਾ ਜਾਂ ਮਾੜਾ ਨਹੀਂ ਹੁੰਦਾ, ਸਮਾਂ ਸਿਰਫ ਸਮਾਂ ਹੀ ਹੁੰਦਾ ਹੈ। ਪਵਿੱਤਰ ਬਾਈਬਲ ਦੇ ਵਿੱਚ ਵੀ ਜਿਹੜਾ ਹੈ ਨਾ ਇਹ ਗੱਲ ਲਿਖੀ ਆ ਕਿ ਸਮੇਂ ਨੂੰ ਆਪਣੇ ਕੀ ਹੁੰਦਾ, ਪ੍ਰੇਅਰ ਹੋ ਰਹੀ, ਠੀਕ ਹੈ। ਇੱਕ ਜਾਣੇ ਨੇ ਤਾੜੀਆਂ ਮਾਰੀਆਂ, ਪਤਾ ਨਹੀਂ ਉਹਦੇ ਅੰਦਰ ਕੀ ਆਇਆ ਹੋਊਗਾ, ਕੀ ਜੋਸ਼ ਆਇਆ ਉਹਦੇ ਅੰਦਰ, ਉਹਨੇ ਹੋਸ਼ ਵਿੱਚ ਤਾੜੀਆਂ ਮਾਰੀਆਂ ਜਾਂ ਬੇਹੋਸ਼ੀ ਦੇ ਵਿੱਚ ਤਾੜੀਆਂ ਮਾਰੀਆਂ, ਜਾਂ ਕੈਸੀ ਉਹਨੂੰ ਖੁਸ਼ੀ ਦੀ ਕੋਈ ਘੜੀ ਯਾਦ ਆ ਗਈ, ਕਿ ਉਹਦੇ ਕੰਨਾਂ ਵਿੱਚ ਫਰਿਸ਼ਤਿਆਂ ਨੇ ਕਹਿ ਦਿੱਤੀ ਗੱਲ ਜਿਹੜੀ ਉਹਨੇ ਤਾੜੀ ਮਾਰੀ, ਕੁਝ ਵੀ ਉਹਦਾ ਐਕਸਪੀਰੀਅੰਸ ਹੋਇਆ। ਪਰ ਪੰਜ ਸੱਤ ਨਾਲ ਹੋਰ ਤਾੜੀਆਂ ਮਾਰਨ ਲੱਗ ਗਏ, ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਕੋਈ ਉਹਨਾਂ ਦੇ ਨਾਲ ਕੁਝ ਵੀ ਨਹੀਂ ਸੀ ਹੋਇਆ, ਫਿਰ ਵੀ ਤਾੜੀਆਂ ਵੱਜ ਗਈਆਂ। ਕਈ ਵਾਰੀ ਇਦਾਂ ਹੀ ਹੁੰਦਾ ਕਿ ਤੁਸੀਂ ਸਟੇਜ ਤੋਂ ਕੋਈ ਗੱਲ ਨੂੰ ਸੁਣ ਰਹੇ ਆ, ਕਿਸੇ ਨੂੰ ਉਹ ਗੱਲ ਬਹੁਤ ਚੰਗੀ ਲੱਗੀ ਤਾਂ ਉਹਨੇ ਕਿਹਾ ਵਾਹ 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 ਵਾਹ, ਮਤਲਬ ਉਹਨੇ ਮਾਰੀ ਤਾੜੀ, ਠੀਕ ਹੈ। ਤਾਂ ਕਈ ਸੁੱਤੇ ਹੁੰਦੇ ਆ ਤੇ ਤਾੜੀ ਦੀ ਆਵਾਜ਼ ਸੁਣ ਕੇ ਇੱਕਦਮ ਉੱਠੇ, ਉਹਨਾਂ ਨੇ ਇੱਕਦਮ ਹੁਚਕਾ ਮਾਰ ਕੇ ਫਟਾਫਟ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਗੱਲ ਤਾਂ ਸੁਣੀ ਵੀ ਨਹੀਂ ਸੀ।
ਪਰ ਉਹ ਸੁੱਤੇ ਹੋਏ ਸੀ, ਤਾੜੀ ਦੀ ਆਵਾਜ਼ ਸੁਣੀ ਤੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਇਨਸਾਨ ਆ, ਉਹ ਗੀਤ ਸੁਣ ਰਿਹਾ ਆ, ਉਹ ਇੰਜੋਏ ਕਰ ਰਿਹਾ ਆ ਉਸ ਗੀਤ ਨੂੰ, ਕਿਉਂਕਿ ਉਹਨੂੰ ਉਹਦੇ ਅਲਫਾਜ਼ ਜਿਹੜੇ ਆ ਉਹ ਚੰਗੇ ਲੱਗ ਰਹੇ ਆ, ਉਸ ਗੀਤ ਦੀ ਉਹਨੂੰ ਬੜੀ ਸਮਝ ਆ ਰਹੀ ਆ, ਇਸ ਲਈ ਉਹ ਨੱਚ ਰਿਹਾ ਆ। ਠੀਕ ਹੈ? ਉਹ ਇਸ ਲਈ ਨੱਚ ਰਿਹਾ ਕਿਉਂਕਿ ਉਹਦੇ ਅੰਦਰ ਨੂੰ ਉਹ ਅੱਖਰ ਛੂਹ ਗਏ, ਉਹਨੂੰ ਚੰਗੇ ਲੱਗੇ, ਉਹਦੇ ਮਨ ਨੂੰ ਖੁਸ਼ੀ ਆ ਗਈ, ਉਹਨੇ ਨੱਚਣਾ ਸ਼ੁਰੂ ਕਰ ਦਿੱਤਾ, ਉਹਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਉਹਨੇ ਝੂਮਣਾ ਸ਼ੁਰੂ ਕਰ ਦਿੱਤਾ। ਪਰ ਇੱਕ ਆ ਚਿੰਤਾ ਵਿੱਚ ਡੁੱਬਿਆ ਆ, ਅੱਖਰਾਂ ਦਾ ਪਤਾ ਨਹੀਂ ਕੀ ਬੋਲਿਆ ਜਾ ਰਿਹਾ ਆ, ਸਮਝ ਵੀ ਨਹੀਂ ਆ ਰਿਹਾ ਕਿ ਕੀ ਹੋ ਰਿਹਾ ਆ। ਉਹ ਫਿਰ ਵੀ ਉਹੀ ਕੁਛ ਕਰੀ ਜਾ ਰਿਹਾ ਦੂਜੇ ਵੱਲ ਦੇਖ ਕੇ। ਇਹ ਕੀ ਆ? ਅੱਖਾਂ ਵਾਲਾ ਅੰਨਾ। ਔਰ ਸਾਨੂੰ ਇਸ ਅੰਧਰਾਤੇ ਵਿੱਚੋਂ ਬਾਹਰ ਆਉਣ ਦੀ ਜ਼ਰੂਰਤ ਆ। ਆਪਣੇ ਆਪਣੇ ਤਜਰਬੇ ਦੇ ਨਾਲ ਚੀਜ਼ਾਂ ਕਰੋ, ਮੈਂ ਤੁਹਾਨੂੰ ਕਹਿੰਨੀ ਆ ਸੱਚੀ, ਜਦੋਂ ਵੇਖ ਕੇ ਤਾੜੀ ਮਾਰਨ ਦੇ ਵਿੱਚ ਓਨਾ ਮਜ਼ਾ ਨਹੀਂ ਹੈ ਜਦੋਂ ਤੁਹਾਡੇ ਅੰਦਰੋਂ ਕੁਝ ਉੱਠੇ ਤੇ ਤਾੜੀਆਂ ਵੱਜਣ, ਜਿੰਨਾ ਮਜ਼ਾ ਉਸ ਤਾੜੀ ਦੇ ਵਿੱਚ ਹੈ। ਜਾਗ ਕੇ ਤਾੜੀਆਂ ਮਾਰਨ 'ਚ ਜਿੰਨਾ ਮਜ਼ਾ ਆ ਨਾ, ਸੁੱਤਿਆਂ ਤਾੜੀਆਂ ਮਾਰਨ ਦੇ ਵਿੱਚ ਓਨਾ ਮਜ਼ਾ ਨਹੀਂ ਆ।
ਹਾਲੇਲੂਇਆ।
ਜਾਗ ਕੇ ਤਾੜੀ ਮਾਰਨ ਦਾ ਮਤਲਬ ਅਵੇਅਰਨੈਸ ਦੇ ਵਿੱਚ, ਅੰਦਰੋਂ ਸੁਚੇਤ ਹੋ ਕੇ, ਸਮਝ ਕੇ ਕਿਸੇ ਚੀਜ਼ ਨੂੰ, ਕਿਸੇ ਵੱਲ ਦੇਖ ਕੇ ਭੰਗੜਾ ਪਾਉਣ ਦੇ ਵਿੱਚ ਕੋਈ ਆਨੰਦ ਨਹੀਂ ਆ। ਤੁਹਾਡੇ ਅੰਦਰੋਂ ਭੰਗੜਾ ਪਵੇ, ਤੁਹਾਡੇ ਅੰਦਰ ਨੂੰ ਆਨੰਦ ਆਵੇ, ਤੁਹਾਡਾ ਮਨ ਝੂਮੇ, ਤੁਹਾਨੂੰ ਉਹ ਅੱਖਰ ਜਿਹੜੇ ਆ ਛੂਹਣ, ਤੁਹਾਡੀ ਸਿਚੁਏਸ਼ਨ ਦੇ ਨਾਲ ਵਰਡਸ ਰਿਲੇਟ ਕਰ ਰਹੇ ਆ, ਤੁਹਾਨੂੰ ਅੰਦਰੋਂ ਚੇਂਜ ਕਰ ਰਹੇ ਆ। ਤੁਹਾਨੂੰ ਪਤਾ, ਜਿਹੜਾ ਦੇਖ ਕੇ ਭੰਗੜਾ ਪਾਉਂਦਾ ਨਾ, ਉਹ ਇਦਾਂ ਜਕੜਿਆ ਜਿਹਾ ਹੁੰਦਾ, ਉਹਦਾ ਬਿਲਕੁਲ ਹੀ ਵੱਖਰਾ ਤਰੀਕਾ ਹੁੰਦਾ। ਪਰ ਜਿਹਦੇ ਅੰਦਰੋਂ ਭੰਗੜੇ ਪੈਂਦੇ ਆ ਨਾ, ਉਹਨੂੰ ਫਰਕ ਨਹੀਂ ਪੈਂਦਾ ਕਿ ਮੇਰੇ ਸਾਹਮਣੇ ਕੌਣ ਆ, ਮੇਰੇ ਅੱਗੇ ਪਿੱਛੇ ਕੌਣ ਆ। ਬਸ ਉਹ ਫਿਰ ਨਿਹਾਲ ਹੁੰਦਾ। ਉਹ ਸਟੈਪ ਨਹੀਂ ਕਾਊਂਟ ਕਰਦਾ ਕਿ ਮੇਰੇ ਸਟੈਪ ਢੋਲ ਨਾਲ ਰਲਦੇ ਆ ਕਿ ਨਹੀਂ, ਕਿਉਂਕਿ ਉਹਦੇ ਲਈ ਢੋਲ ਵੱਜੇ ਜਾਂ ਨਾ ਵੱਜੇ, ਉਹਦੇ ਭੰਗੜੇ ਪੈਣ ਡਏ ਹੁੰਦੇ ਆ। ਉਹਨੂੰ ਢੋਲ ਦੀ ਲੋੜ ਨਹੀਂ ਆ, ਉਹਨੂੰ ਤਾਲ ਦੀ ਲੋੜ ਨਹੀਂ ਆ, ਉਹਦੀ ਤਾਂ ਸੁਰ ਜੁੜ ਗਈ। ਉਹਨੂੰ ਇੱਥੇ ਦੇ ਨਾਦ ਦੀ ਜ਼ਰੂਰਤ ਨਹੀਂ, ਉਹ ਅਨਹਦ ਨਾਦ ਦੇ ਨਾਲ ਜੁੜ ਗਿਆ। ਫਿਰ ਸੌਂਗ ਬੰਦ ਵੀ ਹੋ ਜਵੇ ਤਦ ਵੀ ਭੰਗੜਾ ਪੈਂਦਾ ਆ, ਕਿਉਂਕਿ ਉਹ ਬਾਹਰੋਂ ਨਹੀਂ ਜੁੜਿਆ, ਉਹ ਅੰਦਰੋਂ ਜੁੜਿਆ ਆ। ਪਰ ਜਿਹੜੇ ਬਾਹਰੋਂ ਜੁੜੇ ਆ, ਉਹ ਉਸੇ ਵੇਲੇ, ਜਿੱਦਾਂ ਤੁਸੀਂ ਚੱਲਦੀ ਹੋਈ ਮੂਵੀ ਨੂੰ ਪੌਜ਼ ਕਰ ਦਿੰਦੇ ਆ, ਰੋਕ ਦਿੰਦੇ, ਸਟਾਪ ਕਰ ਦਿੰਦੇ ਆ, ਉਹ ਉਸੇ ਤਰ੍ਹਾਂ ਹੀ ਸਟਾਪ ਹੋ ਜਾਂਦੇ ਆ। ਉਹਨਾਂ ਦੀਆਂ ਤਾੜੀਆਂ ਸੇਮ ਟਾਈਮ ਤੇ ਰੁਕਣਗੀਆਂ, ਉਹਨਾਂ ਦੇ ਸਟੈਪ ਸੇਮ ਟਾਈਮ ਤੇ ਚੇਂਜ ਹੋਣਗੇ, ਢੋਲ ਦੀ ਬੀਟ ਦੇ ਨਾਲ ਤੇਜ਼ ਹੋਣਗੇ, ਢੋਲ ਦੀ ਬੀਟ ਦੇ ਨਾਲ ਸਲੋ ਹੋ ਜਾਣਗੇ। ਇਹ ਕੀ ਆ? ਇਹ ਆ ਸੰਸਾਰਿਕ ਭੰਗੜਾ।
ਪਰ ਜਿਹੜਾ ਆਤਮਿਕ ਆ, ਉਹਨੂੰ ਕੋਈ ਤਾਲ ਦੇ ਨਾਲ ਫਰਕ ਨਹੀਂ ਹੈ।
ਹਾਲੇਲੂਇਆ।
ਮੈਂ ਤੁਹਾਨੂੰ ਕਹਿੰਨੀ ਆ, ਤੁਹਾਡੇ ਜੀਵਨ ਵਿੱਚ ਭੰਗੜੇ ਪੈਣ, ਪਰ ਆਤਮਿਕ, ਤੁਹਾਡੇ ਅੰਦਰ ਨੂੰ ਇੰਨੀ ਖੁਸ਼ੀ ਹੋਵੇ, ਤੁਹਾਡੇ ਮਨ ਨੂੰ ਇੰਨਾ ਚਾਅ ਚੜਿਆ ਹੋਵੇ ਕਿ ਤੁਹਾਡਾ ਮਨ ਨੱਚਣ ਨੂੰ ਕਰੇ। ਤੁਹਾਨੂੰ ਇਹੋ ਜਿਹੀਆਂ ਗੱਲਾਂ ਸਮਝ ਆਉਣ ਕਿ ਤਾੜੀਆਂ ਤੁਹਾਡੇ ਅੰਦਰੋਂ ਵੱਜਣ। ਮੈਂ ਕਹਿੰਨੀ ਫਰਿਸ਼ਤੇ ਆਉਣ ਤੇ ਤੁਹਾਨੂੰ ਖੁਸ਼ੀ ਦੀਆਂ ਖਬਰਾਂ ਦੇਣ। ਤੁਸੀਂ ਕਿਸੇ ਵੱਲ ਦੇਖ ਕੇ ਨਹੀਂ, ਤੁਸੀਂ ਉਹਨਾਂ ਖੁਸ਼ੀ ਦੀਆਂ ਖਬਰਾਂ ਦਾ ਕਰਕੇ ਹੱਸੋ, ਤੁਸੀਂ ਉਹਨਾਂ ਖੁਸ਼ੀ ਦੀਆਂ ਖਬਰਾਂ ਦਾ ਕਰਕੇ ਨੱਚੋ। ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਤੁਹਾਨੂੰ ਖੁਸ਼ੀ ਬਖਸ਼ੇ, ਤੁਹਾਡੇ ਬੰਧਨਾਂ ਨੂੰ ਤੋੜੇ। ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਤੁਹਾਡੇ ਦਿਲਾਂ ਨੂੰ ਛੂਏ, ਤੁਹਾਡੇ ਜੀਵਨ ਨੂੰ ਛੂਏ, ਤਦ ਤੁਸੀਂ ਇੱਕ ਉਤਸਵ ਜਿਹੇ ਮਾਹੌਲ ਦੇ ਵਿੱਚ ਸ਼ਾਮਿਲ ਹੋ ਜਾਓ। ਮੇਰੇ ਮਨ ਦੀ ਇੱਛਾ ਹੈ ਕਿ ਕੁਝ ਇਦਾਂ ਦਾ ਹੋਵੇ, ਵਿਖਾਵਾ ਨਹੀਂ, ਕਿਸੇ ਦਾ ਕਰਕੇ ਨਹੀਂ ਕਿ ਇਹਨੇ ਤਾੜੀਆਂ ਮਾਰੀਆਂ ਮੈਂ ਵੀ ਮਾਰਾਂ, ਕਿ ਜੇ ਮੈਂ ਨਾ ਮਾਰੀਆਂ ਤਾਂ ਲੋਕੀ ਕਹਿਣਗੇ ਇਹਨੂੰ ਤਾਂ ਪਵਿੱਤਰ ਆਤਮਾ ਮਿਲ ਗਿਆ, ਇਹਨੇ ਕਦੀ ਤਾੜੀ ਨਹੀਂ ਮਾਰੀ, ਇਹ ਕਦੀ ਕੰਬਿਆ ਨਹੀਂ, ਇਹ ਕਦੀ ਡਿੱਗਿਆ ਨਹੀਂ, ਇਹਨੂੰ ਸ਼ਾਇਦ ਪਵਿੱਤਰ ਆਤਮਾ ਨਹੀਂ ਮਿਲਿਆ, ਪਤਾ ਨਹੀਂ ਇਹ ਕਿੱਡਾ ਕੁ ਪਾਪੀ ਹੋਊਗਾ ਜਿਹੜਾ ਇਹ ਕਦੀ ਇਹਨੂੰ ਕੰਬਣੀ ਨਹੀਂ ਛੇੜਦੀ, ਕਦੀ ਓਵਰ ਰਿਐਕਟ ਨਹੀਂ ਕਰਦਾ।
Yes,
ਤੇ ਅਸੀਂ ਉਸ ਚੀਜ਼ ਵਿੱਚ ਆਪਣੇ ਆਪ ਨੂੰ ਰਿਲੀਜੀਅਸ ਦਿਖਾਉਣ ਦੇ ਚੱਕਰ ਵਿੱਚ ਕਈ ਵਾਰੀ ਫੇਕ ਡਰਾਮਾ ਕਰਦੇ ਹਾਂ। ਇਦਾਂ ਦਾ ਕੁਝ ਵੀ ਤੁਹਾਨੂੰ ਕਰਨ ਦੀ ਜ਼ਰੂਰਤ ਨਹੀਂ। ਦੇਖੋ, ਜੇਕਰ ਤੁਸੀਂ ਫੇਕ ਡਰਾਮਾ ਕਰੋਗੇ, ਮੇਰੇ ਸਾਹਮਣੇ ਮੈਨੂੰ ਅਸਲੀ ਲੱਗ ਸਕਦਾ ਹੈ, ਤੁਹਾਡੇ ਸੱਜੇ ਖੱਬੇ ਬੈਠਣ ਵਾਲਿਆਂ ਨੂੰ ਅਸਲੀ ਲੱਗ ਸਕਦਾ ਆ, ਪਰ ਜਿਹਦੀ ਹਜ਼ੂਰੀ ਦੇ ਵਿੱਚ ਉਹ ਕੀ ਉਹਦੇ ਤੋਂ ਵੀ ਲੁਕ ਜੂਗਾ? ਉਹਨੂੰ ਤੇ ਪਤਾ ਨਾ ਕਿ ਮੈਂ ਛੂਇਆ ਕਿ ਨਹੀਂ ਛੂਇਆ। ਉਹ ਤੇ ਕਹੇਗਾ ਮੈਂ ਤਾਂ ਤੇਰੇ ਨੇੜੇ ਵੀ ਨਹੀਂ ਆਇਆ ਤੇ ਤੂੰ ਕੀ ਕਰੀ ਜਾਂਦਾ ਆ। ਜਿੱਦਾਂ ਮੈਂ ਕੱਲ ਹੀ ਇੱਕ ਕਿਸੇ ਨੇ ਮੈਨੂੰ ਭੇਜਿਆ, ਇੱਕ ਰੀਲ ਸੀਗੀ ਭੇਜੀ, ਤੇ ਉਹਦੇ ਵਿੱਚ ਸੀਗਾ ਕਿ ਇੱਕ ਭਰਜਾਈ ਨੇ, ਮੇਰੇ ਖਿਆਲ ਇੱਕ ਨਣਦ ਦਾ ਫੋਨ ਭਰਜਾਈ ਨੂੰ ਆਇਆ, ਠੀਕ ਹੈ।
Yes,
ਇੱਕ ਨਣਦ ਨੇ ਭਰਜਾਈ ਨੂੰ ਫੋਨ ਕੀਤਾ ਕਿ ਭਾਬੀ ਜੀ ਮੈਂ ਰੱਖੜੀ ਪੋਸਟ ਕੀਤੀ ਆ ਤੇ ਭਲਾ ਤੁਹਾਨੂੰ ਮਿਲ ਗਈ ਆ, ਤੇ ਜੇ ਰੱਖੜੀ ਮਿਲ ਗਈ ਮੈਨੂੰ ਦੱਸ ਦਿਓ, ਫਿਰ ਮੈਂ ਨਹੀਂ ਆਉਂਗੀ, ਪਰ ਜੇ ਰੱਖੜੀ ਨਾ ਮਿਲੀ ਮੈਨੂੰ ਤਦ ਵੀ ਦੱਸ ਦਿਓ, ਮੈਂ ਫਿਰ ਆ ਕੇ ਵੀਰੇ ਨੂੰ ਰੱਖੜੀ ਬੰਨ੍ਹ ਦੂੰਗੀ। ਮੈਂ ਰੱਖੜੀ ਬੰਨਣ ਜਾਂ ਨਾ ਬੰਨਣ ਦੇ ਨਾ ਹੱਕ 'ਚ ਨਾ ਵਿਰੋਧ ਵਿੱਚ, ਠੀਕ ਹੈ। ਮੈਂ ਤੁਹਾਨੂੰ ਸਿਰਫ ਇੱਕ ਰੀਲ ਦੀ ਜਿਹੜੀ ਆ ਅਸਲੀਅਤ ਦੱਸਣ ਲੱਗੀ ਹਾਂ। ਤੇ ਉਹਨੇ ਇਦਾਂ ਕਿਹਾ ਕਿ ਜੇ ਨਾ ਮਿਲੀ ਫਿਰ ਮੈਂ ਆ ਕੇ ਬੰਨ ਜੂੰਗੀ।
ਹੋਇਆ ਕੀ, 4 ਕੁ ਦਿਨਾਂ ਬਾਅਦ ਨਨਾਣ ਦਾ ਫੇਰ ਫੋਨ ਆ ਗਿਆ ਭਰਜਾਈ ਨੂੰ, ਤੇ ਜਿੱਦਾਂ ਹੀ ਉਹਨੇ ਕਿਹਾ ਭਾਬੀ ਜੀ, ਤੇ ਭਾਬੀ ਜੀ ਕੀ ਕਹਿੰਦੇ, ਦੀਦੀ ਰੱਖੜੀ ਮਿਲ ਗਈ ਸਾਨੂੰ, ਤੁਸੀਂ ਨਾ ਆਇਓ। ਤੇ ਨਣਦ ਨੇ ਕੀ ਕਿਹਾ, ਕਹਿੰਦੀ ਭਾਬੀ ਜੀ ਮੈਂ ਤਾਂ ਇਹ ਦੱਸਣ ਨੂੰ ਫੋਨ ਕੀਤਾ ਸੀ ਵੀ ਮੈਂ ਤਾਂ ਰੱਖੜੀ ਪੋਸਟ ਕਰਨਾ ਹੀ ਭੁੱਲ ਗਈ ਸੀ। ਤੁਹਾਨੂੰ ਸਮਝ ਆਈ ਨਾ ਕੋਈ ਗੱਲ? ਕਈ ਵਾਰੀ ਅਸੀਂ ਝੂਠ ਬੋਲਦੇ ਆ ਇਦਾਂ ਦਾ ਕਿ ਜਿਹਦੇ ਨਾਲ ਝੂਠ ਬੋਲ ਰਹੇ ਹੁੰਦੇ ਨਾ, ਉਹਨੂੰ ਸਭ ਕੁਝ ਹੀ ਪਤਾ ਹੁੰਦਾ ਹੈ, ਫਿਰ ਵੀ ਸਾਨੂੰ ਇਦਾਂ ਲੱਗਦਾ ਕਿ ਇਹਨੂੰ ਨਹੀਂ ਪਤਾ। ਉਹਨੇ ਰੱਖੜੀ ਪੋਸਟ ਹੀ ਨਹੀਂ ਕੀਤੀ ਸੀ, ਪਰ ਉਹ ਜਿੱਥੇ ਜਾਣਾ ਚਾਹੁੰਦੀ ਸੀ, ਜਿਨ੍ਹਾਂ ਨੂੰ ਮਿਲਣਾ ਚਾਹੁੰਦੀ ਸੀ, ਉਹ ਮਿਲਣ ਨੂੰ ਤਿਆਰ ਨਹੀਂ ਸੀ। ਉਹਨੇ ਉਦਾਂ ਹੀ ਕਿਹਾ ਸੀ ਕਿ ਮੈਂ ਆ ਜਾਊਂਗੀ, ਤੇ ਉਹਨੂੰ ਲੱਗਦਾ ਸੀ ਕਿ ਜੇ ਮੈਂ ਨਹੀਂ ਪਾਈ ਤੇ ਉਹ ਮੈਨੂੰ ਕਹਿਣਗੇ ਨਹੀਂ ਮਿਲੀ, ਤੂੰ ਆ ਜਾ ਮਿਲ ਜਾ। ਪਰ ਉਹਨੇ ਅੱਗੋਂ ਕੀ ਕਿਹਾ, ਮਿਲ ਗਈ ਆ, ਜਦ ਕਿ ਚਿੱਠੀ ਪੋਸਟ।
सबको जय मसीह की। Thank you मेरे चैनल पे जुड़ने के लिए। प्लीज़ पहली बार आए तो लाइक कमेंट शेयर ज़रूर कर लेना मेरे चैनल ਨੂੰ और सब्सक्राइब ज़रूर कर लेना और शेयर ज़रूर कर देना। मेरी तरफ से सबको जय मसीह की। प्रभु का वचन पढ़े और सुने जाने पर आप सबको बरकत और आशीष मिले। मेरी तरफ से सबको जय मसीह की।